ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹਿਰਾਸਤ ਵਿੱਚ ਗਏ 3 ਦਿਨ ਹੋ ਗਈ ਹੈ ਔਰ ਇਹਨਾਂ 3 ਦਿਨਾਂ ਦੇ ਦਰਮਿਆਨ ਡੀਐਮਸੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਮੌਜੂਦ ਨੇ। ਪਰ ਇਸ ਮਾਮਲੇ ਨੂੰ ਲੈ ਕੇ ਕਿਸਾਨ ਜਿੰਨੇ ਤੈਸ਼ ਦੇ ਵਿੱਚ ਨੇ, ਨਾਰਾਜ਼ ਨੇ, ਇਹ ਵੀ ਕਿਹਾ ਜਾ ਰਿਹਾ ਕਿ ਅੱਜ ਸਰਕਾਰੀ ਅਧਿਕਾਰੀਆਂ ਦੇ ਨਾਲ ਜਾਂ ਇਨਡਾਇਰੈਕਟਲੀ ਸਰਕਾਰ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਕਿਸਾਨਾਂ ਦੀ ਹੋ ਸਕਦੀ ਹੈ, ਪਰ ਇਹ ਵੀ ਅਜੇ ਵੇਖਣ ਵਾਲੀ ਗੱਲ ਹੈ। ਪਰ ਫਿਲਹਾਲ ਜਿਹੜੇ ਕਿਸਾਨ ਨੇ ਉਹ ਜ਼ਰੂਰ ਤੈਸ਼ ਦੇ ਵਿੱਚ ਨੇ, ਨਾਰਾਜ਼ ਨੇ ਔਰ ਸਿੱਧੇ ਤੌਰ ਦੇ ਉੱਤੇ ਹਮਲਾਵਰ ਸ਼ਬਦਾਂ ਦਾ ਪ੍ਰਯੋਗ ਜਿਹੜਾ ਉਹ ਕੀਤਾ ਵੀ ਜਾ ਰਿਹਾ। ਲੰਘੇ ਦਿਨ ਤੋਂ ਲੈ ਕੇ ਜੋ ਕੁਝ ਵਾਪਰਿਆ ਉਹ ਹਰ ਕਿਸੇ ਨੇ ਦੇਖਿਆ। ਅੱਜ ਵੀ ਇਹ ਖਬਰਾਂ ਸਾਹਮਣੇ ਆ ਰਹੀਆਂ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਲੰਘੇ ਦਿਨ ਤੋਂ ਕੁਝ ਨਹੀਂ ਖਾਧਾ ਹੋਇਆ ਔਰ ਇਸ ਕਾਰਨ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਨਿੱਘਰਦੀ ਜਾ ਰਹੀ ਹੈ ਔਰ ਇੱਥੋਂ ਤੱਕ ਵੀ ਖਬਰਾਂ ਸਾਹਮਣੇ ਆ ਗਈਆਂ ਸੀ ਕਿ ਬਲੱਡ ਪ੍ਰੈਸ਼ਰ ਵਿੱਚ ਵੀ ਫਲਕਚੁਏਸ਼ਨਸ ਦੇਖਣ ਨੂੰ ਮਿਲੀਆਂ ਨੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸਾਨ ਜਿੰਨੇ ਤੈਸ਼ ਤੇ ਨਾਰਾਜ਼ ਨੇ, ਇਹ ਵਾਜਬ ਵੇਖਣ ਨੂੰ ਮਿਲਦਾ ਪਿਆ। ਇਸੇ ਦਰਮਿਆਨ ਬੀਜੇਪੀ ਦੇ ਲੀਡਰ ਬੀਬਾ ਪਰਨੀਤ ਕੌਰ, ਉਹਨਾਂ ਦੇ ਵੱਲੋਂ ਪਹਿਲਾ ਬਿਆਨ ਆਇਆ। ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਪਰਨੀਤ ਕੌਰ, ਉਹਨਾਂ ਦੇ ਵੱਲੋਂ ਇੱਕ ਬਿਆਨ ਜਿਹੜਾ ਉਹ ਜਗਜੀਤ ਸਿੰਘ ਡੱਲੇਵਾਲ ਜਾਂ ਕਿਸਾਨਾਂ ਦੇ ਸੰਬੰਧੀ ਜਾਰੀ ਕੀਤਾ ਗਿਆ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਦੇਖੋ, ਅਸੀਂ ਤਾਂ ਆਪਣੇ ਵੱਲੋਂ ਬਹੁਤ ਵਾਰੀ ਉਠਾਇਆ, ਸੈਂਟਰ ਦੀ ਸਰਕਾਰ ਵੀ ਤਿਆਰ ਹੈ ਗੱਲਬਾਤ ਕਰਨ ਨੂੰ, ਤਾਂ ਮੇਰੇ ਖਿਆਲ 'ਚ ਜ਼ਰੂਰ ਇਹਦਾ ਕੋਈ ਨਾ ਕੋਈ ਗੱਲ ਕਰਕੇ ਕਦੀ ਨਾ ਕਦੀ ਹੱਲ ਨਿਕਲੂਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਹੋਏ, ਕਿਉਂਕਿ ਜੋ ਬੈਠੇ ਨੇ ਉਹ ਵੀ ਸਾਡੇ ਆਪਣੇ ਹੀ ਨੇ ਔਰ ਦੁੱਖ ਸਭ ਨੂੰ ਹੁੰਦਾ। ਪੰਜਾਬ ਨੂੰ ਖਾਸ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ, ਹਰ ਇੱਕ ਵਰਗ ਨੂੰ ਨੁਕਸਾਨ ਹੋਇਆ। ਜਿੱਥੇ ਕਿਸਾਨਾਂ ਦਾ ਆਪਣਾ ਨੁਕਸਾਨ ਹੋਇਆ, ਉੱਥੇ ਦੂਜੇ ਵਰਗਾਂ ਦਾ ਵੀ ਨੁਕਸਾਨ ਹੋਇਆ, ਪੰਜਾਬ ਦਾ ਨੁਕਸਾਨ ਹੋਇਆ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਮੁੱਕੇ, ਕਿ ਸਾਡੇ ਬੱਚਿਆਂ ਦਾ ਭਵਿੱਖ ਥੋੜਾ ਜਿਹਾ ਵਧੀਆ ਬਣੇ। ਪਤਾ ਨਹੀਂ ਇਹਨਾਂ ਦੀ ਨੀਤੀ ਕੀ ਹੈ, ਇਹਨਾਂ ਨੂੰ ਪੁੱਛੋ, ਜੋ ਇਹਨਾਂ ਦੀ ਨੀਤੀ ਹੈ ਇਹੀ ਤੁਹਾਨੂੰ ਦੱਸ ਸਕਣਗੇ। ਦੇਖੋ, ਸੈਂਟਰ ਔਰ ਕਿਸਾਨ ਆਪਸ ਦੇ ਵਿੱਚ ਬੈਠਣਗੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਸੈਂਟਰ ਦੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਕਿਸਾਨਾਂ ਦੇ, ਅੰਤ ਦੇ ਵਿੱਚ ਇਹੀ ਬੈਠ ਕੇ ਕਰਨਗੇ। ਕਿਸਾਨ ਵੀ ਉੱਠਣ, ਆਪਣੇ ਘਰ ਜਾਣ, ਉਹਨਾਂ ਦਾ ਵੀ ਕੋਈ ਹੱਲ ਹੋਏ। ਔਰ ਜਿਹੜੀ ਪੂਰੀ ਪੰਜਾਬ ਨੂੰ ਦਿੱਕਤ ਆ ਰਹੀ ਹੈ, ਇਹ ਵਪਾਰੀ ਨੂੰ ਦਿੱਕਤ ਆ ਰਹੀ ਹੈ, ਹਰ ਇੱਕ ਬੰਦੇ ਨੂੰ ਦਿੱਕਤ ਆ ਰਹੀ ਹੈ, ਉਹ ਵੀ ਦੂਰ ਹੋਏ।
ਠੀਕ ਹੈ।